ਮੈਂ ਜੀ ਤੁਹਾਡਾ?
ਰਮਨਦੀਪ ਕੌਰ।
ਰਮਨਦੀਪ ਜੀ, ਇਹ ਕੀ ਘਟਨਾ ਵਾਪਰੀ ਹੈ ਤੁਹਾਡੇ?
ਸਰ, ਮੇਰਾ ਸਹੁਰਾ ਘਰ 'ਚ ਪਰੇਸ਼ਾਨ ਕਰਦੇ ਪੈਸਿਆਂ ਨੂੰ ਲੈ ਕੇ, ਪੈਸੇ ਦਿਓ।
ਹੂੰ
ਸੱਸ ਕਿੱਥੋਂ ਲੈ ਕੇ ਆਵੇ ਪੈਸੇ? ਕੰਮ ਕਰਕੇ,
ਹੂੰ
ਤਿੰਨ ਘਰਾਂ ਦਾ ਕੰਮ ਕਰਕੇ ਪੈਸੇ ਕਮਾ ਕੇ ਲੈ ਕੇ ਉਹਨੇ ਕਹਿੰਦਾ ਮੇਰੇ ਹੱਥ ਤੇ ਤਰੋ। ਦਸ ਦਿਨ ਹੋ ਗਏ ਅੱਜ ਉਹਨੂੰ ਘਰੇ ਬੈਠਣ, ਕਹਿੰਦਾ ਮੈਨੂੰ ਪੈਸੇ ਦਿਓ।
ਹਾਂ
ਪੈਸੇ ਮੰਗਦਾ, ਪੈਸੇ ਪਿੱਛੇ ਲੜਾਈ ਹੋ ਗਈ। ਪਿਛਲੀ ਗੱਲਾਂ ਬੋਲਦਾ, ਮੇਰਾ ਕੋਈ ਨਹੀਂ, ਮੇਰੇ ਸਾਰੇ ਮਰ ਗਏ।
ਹੂੰ
ਫਿਰ ਆਪ ਹੀ ਮੈਨੂੰ ਬੋਲਦਾ, ਮੈਨੂੰ ਰੋਟੀ ਪਾਣੀ ਨੀ ਦਿੰਦੇ, ਇੱਦਾਂ ਨਹੀਂ ਕਰਦੇ ਹੈਗੇ ਚੰਗੀ ਤਰ੍ਹਾਂ।
ਨਹੀਂ, ਪ- ਪੈਸੇ ਦੀ ਡਿਮਾਂਡ ਕਿਉਂ ਕਰਦਾ? ਕੋਈ ਨਸ਼ਾ ਵਗੈਰਾ?
ਪੈਸੇ ਡਿਮਾਂਡ ਤਾਂ ਕਰਦੇ, ਮੈਨੂੰ ਘਰੇ ਬੈਠੇ ਨੂੰ ਖਾ, ਘਰੇ ਬੈਠਾ ਵੀ ਨਹੀਂ ਖਾਂਦਾ ਹੈਗਾ ਰੋਟੀ।
ਅੱਛਾ, ਇਹ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ?
ਨਸ਼ਾ ਪੱਤਾ ਕੋਈ ਨਹੀਂ ਕਰਦਾ ਹੈਗਾ, ਦਾਰੂ ਕਦੇ ਕਦੇ ਕਿਤੇ ਕਿਤੇ ਪੀ ਲੈਂਦੇ ਨੇ।
ਤੇ ਅੱਜ ਕੀ ਅਹ, ਕਾਹਦੇ ਨਾਲ ਹਮਲਾ ਕਰਿਆ?
ਸਰ, ਕੁਹਾੜੀ ਨਾਲ ਮਾਰੇ, ਅੱਖ ਤੇ ਮਾਰੇ, ਨੱਕ ਦੀ ਹੱਡੀ ਤੋੜਤੀ, ਦੰਦ ਵੀ ਤੋੜ ਦਿੱਤੇ।
ਤੁਸੀਂ ਘਰ ਸੀਗੇ ਉਸ ਟਾਈਮ?
ਸਰ, ਮੈਂ ਉਸ ਟਾਈਮ ਘਰ ਸੀ। ਮੈਨੂੰ ਵੀ ਸਰ ਬੈਟ ਟੱਚ ਨਾਲ ਨਾ ਸਾਈਡ ਤੇ ਕਰਤਾ, ਮੈਨੂੰ ਵੀ ਸਿੱਟ ਕੇ ਮਾਰਿਆ ਸਾਈਡ ਤੇ, ਧੱਕਾ ਮਾਰ ਕੇ ਪਰੇ ਨੂੰ ਕਰਤਾ ਵੀ ਤੂੰ ਪਰੇ ਜਾ, ਤੂੰ ਵਿੱਚ ਨਾ ਵੀ ਤੇਰੇ ਮਾਰੂੰਗਾ।
ਅੱਛਾ। ਨਹੀਂ, ਪਹਿਲਾਂ ਵੀ ਲੜਾਈ ਹੁੰਦੀ ਰਹੀ ਹੈ ਕਦੀ ਇਹਨਾਂ ਦੀ?
ਸਰ, ਪਹਿਲਾਂ ਲੜਾਈ ਹੁੰਦੀ ਸੀ, ਸਿਰਫ ਬੋਲ ਚਾਲ ਕੇ ਚੁੱਪ ਕਰ ਜਾਂਦੇ ਸੀਗੇ। ਇਸ ਵਾਰ ਜ਼ਿਆਦਾ ਵੱਧ ਗਿਆ, ਵਿੱਚੋਂ ਉੱਠ ਕੇ ਵੀ ਕੁਹਾੜੀ ਮਾਰੀ, ਕਹਿੰਦਾ ਮੈਨੂੰ ਬੁਲਾਈ ਨਾ ਜਾਓ ਵੀ ਮੇਰਾ ਭਾਰਾ ਹਾਈ ਹੋ ਜਾਊਗਾ, ਜ਼ਿਆਦਾ ਬੋਲਦਾ।
ਹੂੰ। ਹੋ ਹੋਰ ਕਿਸੇ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਰ, ਨਾਲ ਪੜੋਸੀ ਸੀਗੇ, ਉਹ ਆਏ ਗੁਆਂਢੀ, ਤੇ ਉਹਨਾਂ ਨੇ ਪਿੱਛੋਂ ਆ ਕੇ ਫਿਰ ਇਹਨੇ ਸਿਰ ਤੇ ਵੀ ਹਮਲਾ ਕਰ ਦਿੰਦਾ।
ਹੂੰ। ਇਹਨਾਂ ਦਾ ਨਾਮ ਕੀ ਹੈ ਤੁਹਾਡੇ ਮਦਰ ਇਨ ਲਾ ਦਾ, ਤੁਹਾਡੀ ਸੱਸ ਦਾ?
ਸਰ, ਨਿਰਮਲ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਸਰ, ਗੁਰੂ ਨਾਨਕ ਨਗਰ ਅ, ਮੰਡੀ ਦੇ ਬੈਕ ਸਾਈਡ।
ਅਹ ਖੰਨੇ ਦੇ?
ਹਾਂਜੀ, ਖੰਨੇ ਦੇ।
ਅੱਛਾ।
ਤੁਹਾਡੇ ਸਹੁਰੇ ਦਾ ਕੀ ਨਾਮ ਆ?
ਸਰ, ਸਹੁਰੇ ਦਾ ਨਾਮ ਹਰਭਜਨ ਸਿੰਘ ਹੈ।
ਇਹਨਾਂ ਦੀ ਉਮਰ ਕਿੰਨੀ ਕੁ ਹੈ ਤੁਹਾਡੀ ਸੱਸ ਦੀ ਅੰਦਾਜ਼ਾ?
ਸਰ, ਇਹਨਾਂ ਦੇ ਪੰਜਾਹ ਦੇ ਲਗਭਗ ਨੇੜੇ ਤੇੜੇ ਹੈਗੇ ਆ।
ਪੰਜਾਬ ਪੰਜਾਬ
ਬੱਚੇ ਕਿੰਨੇ ਨੇ ਇਹਨਾਂ ਦੇ?
ਸਰ, ਚਾਰ ਬੱਚੇ ਨੇ।
ਕਿੰਨੇ ਵਿਆਹੇ ਹੋਏ ਨੇ?
ਸਰ, ਦੋ ਵਿਆਹੇ ਹੋਏ ਨੇ, ਦੋ ਕੁਆਰੇ ਆ।
ਤੇ ਕੁੜੀ ਮੁੰਡਾ ਕੌਣ?
ਹਾਂਜੀ।
ਕਿੰਨੀਆਂ ਕੁੜੀਆਂ ਕਿੰਨੀਆਂ ਕੁੜੀਆਂ ਕਿੰਨੇ
ਦੋ ਕੁੜੀਆਂ, ਦੋ ਮੁੰਡੇ ਆ।
ਮੁੰਡੇ ਕੰਮ ਕੀ ਕਰਦੇ ਨੇ?
ਸਰ, ਭੱਠੀ ਦੇ ਕੰਮ ਕਰਦੇ ਨੇ।
ਇਹ ਕੀ ਕੰਮ ਕਰਦੇ ਸੀ?
ਸਰ, ਇਹ ਵੀ ਭੱਠੀ ਦੇ ਕੰਮ ਕਰਦੇ ਨੇ।
ਇਹ ਵੀ ਉੱਥੇ ਹੀ ਕਰਦਾ ਸੀਗਾ, ਜਾਂਦਾ ਨਹੀਂ ਹੈਗਾ ਜੀ।
ਕੰਮ ਤੇ ਜਾਂਦਾ ਨਹੀਂ, ਮੈਂ ਬਿਮਾਰ ਆ, ਬਿਮਾਰ ਬਿਮਾਰ ਦਾ ਬਹਾਨਾ ਲਾ ਕੇ, ਸ਼ੂਗਰ ਦਾ ਬਹਾਨਾ ਲਾ ਕੇ ਘਰੇ ਬੈਠਾ ਰਹਿੰਦਾ। ਮੇਰੇ ਤੋਂ ਕੰਮ ਨਹੀਂ ਹੁੰਦਾ। ਕੰਮ ਜੇ ਕਹਿ ਦੋ ਮਾੜਾ ਮੋਟਾ ਕਰ ਲਾ, ਨਹੀਂ ਕਰਦਾ ਹੈਗਾ।
ਕਿੰਨੇ ਕਿੰਨ-
ਬਿੱਲ
ਕਿਰਾਏ ਤੇ ਰਹਿੰਦੇ ਨੇ।
ਕਿੰਨੇ ਕੁ ਵਾਰ ਕੀਤੇ ਨੇ ਉਹਨਾਂ ਨੇ ਕੁਹਾੜੀ?
ਸਰ, ਚਾਰ ਪੰਜ ਵਾਰ ਮਾਰਿਆ।
ਅੱਛਾ।
ਹਾਂਜੀ।
ਲੇਡੀਜ਼ ਪੇਸ਼ੈਂਟ ਆਈ ਹੈ ਸਰ, ਕੀ ਉਹਦਾ ਮਾਮਲਾ ਹੈਗਾ ਤੇ ਕਿੱਦਾਂ ਦੀ ਕੰਡੀਸ਼ਨ?
ਸਰ, ਇੱਕ ਪੇਸ਼ੈਂਟ ਆਇਆ ਆਪਣੇ ਕੋਲ, ਅ, ਨਿਰਮਲ ਕੌਰ, wife of Harbhajan Singh, fifty year old female, ਕਿ ਅ, ਉਹਨੂੰ ਉਹਨੇ ਦੱਸਿਆ ਕਿ ਮੈਨੂੰ ਉਹਦੇ ਹਸਬੈਂਡ ਨੇ ਮਤਲਬ ਉਹਦੇ ਹਸਬੈਂਡ ਨੇ ਉਹਨੂੰ ਬਹੁਤ ਮਾਰਿਆ।
ਹੂੰ ਹੂੰ ਤੇ ਸਰ, ਕਿੱਦਾਂ ਦੀ ਕੰਡੀਸ਼ਨ ਹੈ ਪੇਸ਼ੈਂਟ?
ਉਹ ਆਪਣੇ ਕੋਲ ਆਏ। ਸਰ, ਕੰਡੀਸ਼ਨ ਇਹ ਹੈ ਕਿ ਉਹਦੇ ਕਾਫੀ ਜ਼ਿਆਦਾ ਸੱਟ ਹੈਗੀ ਆ, ਫੇਸ 'ਤੇ ਹੈ, ਨੱਕ 'ਤੇ ਹੈ, ਅ, ਮੈਂਡੀ ਉੱਪਰਲੇ ਦੋਨਾਂ 'ਤੇ, ਨੀਚੇ ਜਬਾੜੇ 'ਤੇ ਹੈ, ਲੱਤ 'ਤੇ ਹੈ।
ਹੂੰ ਹੂੰ
ਅਤੇ ਪੇਸ਼ੈਂਟ ਜਦੋਂ ਆਇਆ ਸੀ, ਉਹਦੇ ਕਾਫੀ ਫੇਸ ਤੋਂ ਬਲੀਡਿੰਗ ਸੀ, ਨੱਕ ਤੋਂ ਬਲੀਡਿੰਗ ਸੀ, ਮੂੰਹ 'ਚੋਂ ਬਲੀਡਿੰਗ ਸੀਗੀ, ਪਰ ਆਪਾਂ ਹੁਣ ਥੋੜ੍ਹਾ ਸਟੇਬਲ ਕਰ ਲਿਆ ਪੇਸ਼ੈਂਟ।
ਜੀ। ਤੇ ਸਰ, ਰੈਫਰ ਕਰਨ ਦੀ ਹੈ ਪੋਜੀਸ਼ਨ ਜਾਂ?
ਹਾਂਜੀ, ਇੱਦਾਂ ਹੈ ਕਿ ਇਹ ਜਿਹੜਾ ਹੁਣ ਨੱਕ ਦਾ ਆ ਕੰਮ ਹੈ ਨਾ, ਨੱਕ ਦਾ ਕੰਮ ਇਹ ਹੈ ਵੀ ਹੁਣ ਉਹਦੇ ਨੱਕ 'ਤੇ ਸੱਟ ਹੈ, ਬਲੀਡਿੰਗ ਰੋਕ ਲਈ ਹੈ, ਬਟ ਉਹਦੇ ਵਾਸਤੇ ਈ ਐਨ ਟੀ ਡਾਕਟਰ ਦੀ ਲੋੜ ਪਊਗੀ, ਜੋ ਆਪਣੇ ਪਾਸ ਨਹੀਂ ਹੈ, ਬਟ ਲੁਧਿਆਣੇ ਸਿਵਲ ਹੋਸਪਿਟਲ 'ਚ ਹੈਗੇ ਆ ਅਤੇ ਉਹਦੇ ਵਾਸਤੇ ਆਪਾਂ ਉਹਨਾਂ ਨੂੰ ਉੱਥੇ ਰੈਫਰ ਕਰਾਂਗੇ ਜੀ।
ਹੂੰ।
ਜੀ।